ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜੇ ਭੈਣ ਭਰਾ ਇਹ ਗੱਲ ਕਹਿੰਦੇ ਸੀ ਕਿ ਇਹ ਗੱਲ ਨਾ ਕਹੋ ਔਰ ਦੂਜੇ ਪਾਸੇ ਕਹਿੰਦੇ ਸੀ ਵੀ ਭਾਈ ਜਿਹੜੇ ਜਹਾਜ਼ ਨੇ ਉਹ ਹੋਰ ਨਹੀਂ ਆ ਸਕਦੇ, ਪਰ ਮੈਂ ਤੁਹਾਡੇ ਸਾਹਮਣੇ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ America ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਇੱਕ ਹੋਰ ਜਹਾਜ਼ ਭਰਿਆ ਗਿਆ, ਜਿਹੜੀ ਸਾਡੀ ਭਾਰਤ ਦੀ ਸਰਕਾਰ ਹੈ ਉਹਨਾਂ ਵੱਲੋਂ ਪੁਸ਼ਟੀ ਵੀ ਕੀਤੀ ਗਈ ਹੈ। ਚਾਰ ਸੌ ਸਤਾਸੀ ਯਾਨੀ ਭਾਰਤੀ ਨਾਗਰਿਕ ਉੱਥੇ ਜਿਹੜੇ ਵਸੇ ਆ ਗੈਰ ਕਾਨੂੰਨੀ ਢੰਗ ਦੇ ਨਾਲ, ਉਹਨਾਂ ਦਾ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹੜਾ ਕਿ ਉਹਦੇ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਪੰਜਾਬੀ ਮੌਜੂਦ ਨੇ, ਬਹੁਤ ਸਾਰੀ ਤਾਦਾਦ ਦੇ ਵਿੱਚ ਕੁੜੀਆਂ ਵੀ ਮੌਜੂਦ ਨੇ। ਔਰ ਹੁਣ ਵੇਖਣ ਵਾਲੀ ਗੱਲ ਇਹ ਆ ਕਿ ਜਿਹੜਾ ਹੁਣ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਹੋਰ ਜਹਾਜ਼ ਟਰੰਪ ਦਾ ਉਤਰਨ ਜਾ ਰਿਹਾ, ਇਹਦੇ ਵਿੱਚ ਭਾਰਤ ਦੀ ਸਰਕਾਰ ਨੇ ਯਾਨੀ ਨਰਿੰਦਰ ਮੋਦੀ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਪੁਸ਼ਟੀ ਕਰ ਦਿੱਤੀ ਹੈ ਕਿ ਭਾਈ ਜਿਹੜੀ ਇਹ ਗਲਤ ਤਰੀਕੇ ਦੇ ਨਾਲ ਜਿਹੜੀ ਨਾਗਰਿਕਤਾ ਇੱਥੇ ਲਈ ਹੋਈ ਹੈ ਇਹਨਾਂ ਨੇ ਆਪਣੇ ਆਪ ਦੇ ਵਿੱਚ, ਯਾਨੀ ਆਪਣੇ ਆਪ ਦੇ ਵਿੱਚ ਗਲਤ ਤਰੀਕੇ ਦੇ ਨਾਲ ਧੱਕੇ ਨਾਲ ਵਸੇ ਹੋਏ ਨੇ, ਉੱਥੋਂ ਡੀਪੋਰਟ ਕੀਤੇ ਗਏ ਨੇ, ਜਹਾਜ਼ ਭਰਿਆ ਗਿਆ ਔਰ ਹੁਣ ਇਹ ਨਹੀਂ ਪਤਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਤਰਨਾ ਕਿ ਪੰਜਾਬ ਦੇ ਕਿਹੜੇ ਯਾਨੀ ਹਵਾਈ ਅੱਡੇ ਦੇ ਵਿੱਚ ਉਤਰ ਜਾਣਾ। ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ America ਤੋਂ ਡੀਪੋਰਟ ਕੀਤੇ ਹੋਏ ਭਾਰਤੀਆਂ ਦੀ ਇੱਕ ਸੂਚੀ ਤਿਆਰ ਕੀਤੀ ਹੈ। ਉਹਦੇ ਵਿੱਚ ਚਾਰ ਸੌ ਸਤਾਸੀ ਭਾਰਤੀ ਨੇ, ਜਿਨ੍ਹਾਂ ਦੇ ਵਿੱਚੋਂ ਪੰਜਾਬੀਆਂ ਦੀ ਸੰਖਿਆ ਜ਼ਿਆਦਾ ਦੱਸੀ ਜਾ ਰਹੀ ਹੈ। ਮੈਂ ਤੁਹਾਨੂੰ ਇੱਕ ਐਸੇ ਵਿਅਕਤੀ ਦੇ ਮੂੰਹੋਂ ਸੁਣਾਉਣ ਜਾ ਰਿਹਾ ਜਿਹਦੇ ਉੱਤੇ ਤੁਸੀਂ ਖੁਦ ਯਕੀਨ ਕਰੋਗੇ ਔਰ ਇਹ ਪੁਸ਼ਟੀ ਹੋ ਚੁੱਕੀ ਹੈ। ਤਾਂ ਹੁਣ ਮੈਂ ਪਹਿਲਾਂ ਤੁਹਾਨੂੰ ਇਹ ਵੀਡੀਓ ਸੁਣਾਊਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਹੋਰ ਵਿਚਾਰ ਸਾਂਝੇ ਕਰੂੰਗਾ। ਸੁਣੋ।
ਹੋ ਸਕਦਾ ਉਹ ਦਿੱਲੀ ਦੇ ਵਿੱਚ ਉਤਰੇ ਜਾਂ ਭਾਰਤ ਦੇ ਕਿਸੇ ਹੋਰ ਸੂਬੇ ਦੇ ਵਿੱਚ ਉਤਰੇ, ਪਰ ਜਹਾਜ਼ ਇੱਕ ਹੋਰ ਉਤਰਨ ਲੱਗਾ, ਜਹਾਜ਼ ਇੱਕ ਹੋਰ ਭਰ ਕੇ ਭੇਜਿਆ ਜਾਊਗਾ। ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਕਿ ਹੁਣ ਹੱਥਕੜੀਆਂ ਹੋਣਗੀਆਂ ਕਿ ਨਹੀਂ, ਕੁਝ ਕਹਿ ਨਹੀਂ ਸਕਦੇ ਕਿ ਪੈਰਾਂ ਨੂੰ ਬੇੜੀਆਂ ਹੋਣਗੀਆਂ ਕਿ ਨਹੀਂ, ਕੁਝ ਕਹਿ ਨਹੀਂ ਸਕਦੇ ਕਿ ਅਣਮਨੁੱਖੀ ਵਰਤਾਰਾ ਹੋਊਗਾ ਕਿ ਨਹੀਂ, ਪਰ ਜਹਾਜ਼ ਆਉਣਗੇ। ਜਹਾਜ਼ ਅਗਲੇ ਦੀ ਤਿਆਰੀ ਕੀਤੀ ਜਾ ਰਹੀ ਆ। ਪਰਸੋਂ ਅਸੀਂ ਇਹ ਗੱਲ ਕਹੀ ਕਿ ਜਹਾਜ਼ ਹਾਲੇ ਹੋਰ ਆਉਣੇ ਆ। ਕੁਝ ਕੁ ਭੈਣਾਂ ਵੀਰਾਂ ਨੇ ਇਹ ਗੱਲ ਕਹੀ ਕਿ ਐਵੇਂ ਨਹੀਂ ਕਹਿਣਾ ਚਾਹੀਦਾ ਗਾ, ਇਹ ਜਹਾਜ਼ ਬਸ ਇੰਨਾ ਕੁ ਹੁੰਦਾ। ਨਹੀਂ, ਇੰਨਾ ਕੁ ਨਹੀਂ ਹੁੰਦਾ, ਹਾਲੇ ਹੋਰ ਪਤਾ ਨਹੀਂ ਕਿੰਨਾ ਕੁ ਹੋਣਾ। ਜਿਹੜੇ ਪੰਦਰਾਂ ਹਜ਼ਾਰ ਤੋਂ ਵੱਧ ਲੋਕਾਂ ਦੀ ਸੂਚੀ ਬਣਾਈ ਬੈਠੇ ਆ, ਉਹਨਾਂ ਨੇ ਵੈਸੇ ਸਨਮਾਨਿਤ ਨਹੀਂ ਕਰਨੇ, ਉਹਨਾਂ ਨੇ ਵਾਪਸ ਭੇਜਣੇ ਆ। ਉਹਨਾਂ ਦੀ ਨਜ਼ਰ ਦੇ ਵਿੱਚ ਉਹ ਗਲਤ ਆ, ਉਹਨਾਂ ਨੇ ਹਿਰਾਸਤ ਦੇ ਵਿੱਚ ਲਏ ਹੋਏ ਆ। ਉਹਨਾਂ ਨੇ ਇਸ ਕਰਕੇ ਸਮੇਂ-ਸਮੇਂ ਦੇ ਉੱਤੇ ਜੇਕਰ ਉਹ ਭਾਰਤੀ ਆ ਤਾਂ ਭਾਰਤ ਦੇ ਵਿੱਚ, ਜੇਕਰ ਕਿਸੇ ਹੋਰ ਦੇਸ਼ ਦੇ ਤੇ ਉਹਨਾਂ ਨੂੰ ਉਧਰਲੇ ਪਾਸੇ ਵਾਪਸ ਭੇਜ ਦੇਣਾ। ਸੋ ਜਿਹੜਾ ਵੀ ਜਹਾਜ਼ ਹੁਣ ਆਊਗਾ ਤੇ ਜਿਹੜੀ ਵੀ ਤਰੀਕ ਨੂੰ ਉਹ ਆਊਗਾ, ਉਹਦੇ ਬਾਰੇ ਉਦੋਂ ਖਬਰਾਂ ਬਣਨੀਆਂ। ਪਰ ਫਿਲਹਾਲ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਚਾਰ ਸੌ ਤੋਂ ਵੱਧ ਲੋਕਾਂ ਦੀ ਇੱਕ ਸੂਚੀ ਜਾਰੀ ਕਰ ਦਿੱਤੀ ਗਈ ਹੈ।
ਉਹ America ਦੇ ਵੱਲੋਂ ਕੀਤੀ ਗਈ ਹੈ ਤੇ ਭਾਰਤ ਦੇ ਵੱਲੋਂ ਕਹਿੰਦੇ ਪੁਸ਼ਟੀ ਕਰ ਦਿੱਤੀ ਗਈ ਹੈ।
ਭਾਰਤ ਦੀ ਸਰਕਾਰ ਨੇ ਪੁਸ਼ਟੀ ਕਰ ਦਿੱਤੀ ਹੈ ਕਿ ਭਾਰਤ ਦੇ ਵਿੱਚ ਜਿੰਨੇ ਵੀ ਮਤਲਬ ਹੁਣ ਡੀਪੋਰਟ ਹੋ ਕੇ ਆਉਣਗੇ, ਉਹਨਾਂ ਦੇ ਵਿੱਚ ਪੰਜਾਬੀਆਂ ਦੀ ਸੰਖਿਆ ਸਭ ਤੋਂ ਵੱਧ ਦੱਸੀ ਜਾ ਰਹੀ ਹੈ। ਅੱਧਾ ਤਾਂ ਕੈਨੇਡਾ ਦੱਬ ਰੱਖਿਆ ਸਾਡੇ ਪੰਜਾਬੀਆਂ ਨੇ। ਜਿਹੜਾ America, America ਦੇ ਵਿੱਚ ਵੀ ਬਹੁਤ ਵੱਡੀ ਸੰਖਿਆ ਦੇ ਵਿੱਚ ਪੰਜਾਬੀ ਮੌਜੂਦ ਨੇ। ਤੇ ਵੇਖਣ ਵਾਲੀ ਗੱਲ ਇਹ ਹੈ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿਹੜਾ ਜਹਾਜ਼ ਉਤਰਨ ਜਾ ਰਿਹਾ ਪੰਜਾਬ ਦੀ ਧਰਤੀ ਤੇ, ਉਹ ਦਰਅਸਲ ਇੱਕ ਹੋਰ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ, ਇਹ ਡੋਨਲਡ ਟਰੰਪ ਦੇ ਨਾਲ, ਯਾਨੀ America ਦੀ ਸਰਕਾਰ ਦੇ ਨਾਲ ਮਿਲੀ ਭੁਗਤ ਦੇ ਵਿੱਚ ਹੋ ਰਿਹਾ ਸਭ ਕੁਝ। ਬਿਨਾਂ ਭਾਰਤ ਦੀ ਸਰਕਾਰ ਦੀ ਮਰਜ਼ੀ ਤੋਂ ਸਾਡੇ ਜਿਹੜੇ ਬੇੜੀਆਂ ਲਾ ਕੇ ਛੱਡ ਕੇ ਗਏ ਨੇ ਨੌਜਵਾਨਾਂ ਨੂੰ, ਉਹ ਇਸ ਤਰ੍ਹਾਂ ਨਹੀਂ ਹੋ ਸਕਦਾ ਸੀ, ਕਿਉਂਕਿ ਭਾਰਤ ਦੀ ਸਰਕਾਰ ਦਾ ਵਿੱਚ ਹੀ ਯਾਨੀ ਵਿਸ਼ਵ ਗੁਰੂ ਦਾ ਮੇਲ ਮਿਲਾਪ ਹੈ ਡੋਨਲਡ ਟਰੰਪ ਦੇ ਨਾਲ। ਤੇ ਇੱਥੇ ਸਾਡੇ ਲੋਕ ਗਾਲਾਂ ਕੱਢੀ ਜਾਂਦੇ ਨੇ ਵੀ ਸਾਡੇ ਵਾਲਿਆਂ ਨੂੰ ਬੇੜੀਆਂ ਲਾ ਕੇ ਛੱਡ ਗਏ ਜੀ, ਫਲਾਨਾ ਹੋ ਗਿਆ ਜੀ। ਉਹ ਭਾਈ, ਜਿਹੜੀ ਭਾਰਤ ਦੀ ਸਰਕਾਰ ਆ, ਦਰਅਸਲ ਉਹਨਾਂ ਦੇ ਰਿਸ਼ਤੇ ਬੜੇ ਮਜ਼ਬੂਤ ਨੇ ਡੋਨਲਡ ਟਰੰਪ ਦੇ ਨਾਲ, ਇਸੇ ਕਰਕੇ ਹੀ ਬੇੜੀਆਂ ਲੱਗੀਆਂ ਨੇ, ਇਸੇ ਕਰਕੇ ਹੀ ਹੱਥਕੜੀਆਂ ਲੱਗੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਭਾਰਤ ਦੀ ਸਰਕਾਰ ਵੱਲੋਂ ਹੀ ਪੁਸ਼ਟੀ ਹੋ ਜਾਣੀ ਹੈ ਕਿ ਅਸੀਂ ਹੀ ਭਾਈ ਇਹਨਾਂ ਨੂੰ ਡੀਪੋਰਟ ਕਰਵਾਇਆ, ਕਿਉਂਕਿ ਇਹਨਾਂ ਨੂੰ ਇਹ ਆਧਾਰ ਬਣਾਉਣੀ ਹੈ ਕਿ ਗਲਤ ਤਰੀਕੇ ਦੇ ਨਾਲ ਤੁਸੀਂ ਜਾ ਕੇ ਬਸੇ ਹੋ, ਤਾਂ ਹੁਣ ਤੁਸੀਂ ਲੀਗਲ ਤਰੀਕਾ ਵਰਤੋ, ਤਾਂ ਕਰਕੇ ਅਸੀਂ ਸਾਥ ਦੇ ਸਕਦੇ ਹਾਂ, ਨਹੀਂ ਤਾਂ ਫਿਰ ਇਹਦੀ ਪੁਸ਼ਟੀ ਵੀ ਤੁਹਾਡੇ ਸਾਹਮਣੇ ਹੋਣੀ ਹੈ ਕਿ ਅਸੀਂ ਹੀ ਕਰਵਾਏ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਕੈਨੇਡਾ ਵਰਗੇ ਮੁਲਕ ਨੇ, ਕਈ ਹੋਰ ਮੁਲਕ ਨੇ, ਉਹਨਾਂ ਦੇ ਵਿੱਚੋਂ ਵੀ ਵਾਪਸੀ ਹੋਣੀ ਹੈ ਪੰਜਾਬੀਆਂ ਦੀ। ਤਾਂ ਹੁਣ ਤੁਸੀਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਇਸ ਵੀਡੀਓ ਨੂੰ ਸ਼ੇਅਰ ਕਰਨ ਦਾ ਤੁਹਾਡਾ ਹੱਕ ਬਣਦਾ ਕਿ ਤਾਂ ਕਿ ਹੋਰ ਵੀ ਯਾਨੀ ਆਪਣੇ ਪੰਜਾਬ ਦੇ ਲੋਕਾਂ ਤੱਕ ਇਹ ਵੀਡੀਓ ਪਹੁੰਚੇ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।